ਸਰਕਾਰ ਨੂੰ ਅੱਛਾ ਨਾ ਦੇ ਰੰਗ ਦੀ ਸਰਕਾਰ ਨੂੰ ਦੇਗੀ ਟੱਕਾ ਮਾਰੇਗੀ ਨੇ ਟੱਕਾ ਮਾਰੇਗੀ ਨੇ ਮਾਰੇ ਖਾਂਟਰ ਨੇ ਕਨੈਕਟਰ ਨੇ ਮਾਰੇ ਪਹਿਲਾਂ ਉਹ ਉੱਥੇ ਹੀ ਐ ਸਾਨੂੰ ਅੱਧੀ ਢੱਲਿਆ ਡਰ ਵਾਲਾ ਮਾਰ ਤੱਕ ਆ ਗਏ ਉੱਥੇ ਤਕਤਰੇ ਮੈਂ ਕਿਹਾ ਭਾਈ ਜਨ ਬਤਾਈ ਕਿ ਲੱਗਾ ਤੂੰ ਬਾਸੇ ਨਹੀਂ ਮਗਨ ਵਾਲਿਆ ਮੁੜ ਕੇ ਇੱਥੇ ਆ ਗਏ ਤੁਰ ਹੀ ਜਾਂਦੀ ਵਸ ਤੂੰ ਮੈਂ ਤਾਂ ਉੱਤਰ ਕੀ ਤੇ ਮਮਾੜੀ ਦੀ ਢੱਲੀ ਮੈਂ ਕਿਹਾ ਭਾਈ ਢਾੜਾ ਸੰਭਾ ਕੇ ਤੇਰੀ ਬਸ ਨਹੀਂ ਜਾਂਦੀ ਲੁਧਿਆਣਾ ਤੋਂ ਆਇਆ ਕਿ ਉਹਨੇ ਸਮਾਨ ਸਾਡਾ ਕੋਲੇ ਸਾਰੇ ਮੇਰੇ ਟਾਈਮ ਤੇ ਕੋਲੇ ਆ ਮਾ ਆਹਦੇ ਪੁੱਤ ਨੇ ਛੁੱਟੀ ਕਰਕੇ ਲੈ ਗਈ ਅੱਜ ਨਾਲ ਹੈ ਮੈਂ ਲਾਲਚੀ ਨਹੀਂ ਧੱਕਿਆ ਬੱਸ ਖੜੀ ਸੀ ਮੈਂ ਚੜ ਗਈ ਉਹਦੇ ਤੇ ਮੈਂ ਤੁਸੀਂ ਕਹ ਰਹੇ ਕੰਡਕਟਰ ਨੇ ਧੱਕਾ ਮਾਰਤਾ ਉਹ ਹਾਂ ਕੰਡਕਟਰ ਨੇ ਡਰਾਈਵਰ ਕਹਿੰਦਾ ਡਰਾਈਵਰ ਨੇ ਠੱਲੀ ਹੋਣਾ ਬੱਸ ਤੋਂ ਉੱਤੀ ਡਰਾਈਵਰ ਕੰਡਕਟਰ ਕਹਿੰਦਾ ਮਾਰ ਦੇ ਧੱਕਾ ਤਾਰ ਪਰਿਆ ਕਿ ਅੱਡ ਨਗੀ ਲਾਉਣਾ ਫਿਰ ਚੱਕਾ ਕੇ ਲੈ ਕੇ ਜਵਾਕ ਨਾਲ ਹੈ ਮੈਂ ਆਖਿਆ ਵੇ ਭਰਾਵਾ ਤੂੰ ਜੰਮ ਵਿੱਚੇ ਤਾਰ ਦਿੰਦਾ ਸਾਡਾ ਦੋਛੀ ਬਣ ਗਿਆ ਵੈਰੀ ਬਣ ਗਿਆ ਮੇਰਾ ਪੁੱਤ ਆਇਆ ਕਿਹੜੇ ਪਿੰਡ ਤੋਂ ਆਇਆ ਮਾਤਾ ਵੱਡੀ ਪੰਦਿਕ ਰਾਜ ਤੋਂ ਹਿੜਿਆ ਆਣ ਸਰਕਾਰ ਤੋਂ ਕਿਹੜੀ ਕਿਹੜੀ ਕਲਾਸ 'ਚ ਪੜਦਾ ਬੱਚਾ ਆਏ ਸਾਡੇ ਸਾਹਮਣੇ ਰੋਟਾ ਕੋਲੇ ਕਿਹੜੀ ਕਲਾਸ ਚੋਂ ਆਤਾ ਬੱਚਾ ਬੱਚਾ 5ਵੀਂ ਜਬਰਦਸਾ ਦਸ਼ਨੀਰ ਸਕੂਲ ਚ ਪੜਦਾ ਛੁੱਟੀ ਕਰਕੇ ਲੈ ਗਈ ਮੈਂ ਨਾਲ ਲੁਧਿਆਣਾ ਕੋਾਈ ਲੈ ਕੇ ਸਰਬ ਕੀ ਨਾਮ ਹੈ ਤੇਰਾ ਮੇਰਾ ਸਦੀਪ ਜੀ ਕਿੱਥੋਂ ਆਏ ਹੋ ਅਸੀਂ ਪੰਜ ਗਰੇ ਤੋਂ ਐਸੀ ਲੁਧਿਆੜੀ ਤੋਂ ਹੰਦੇਸੀ ਇਹ ਅੱਛਾ ਤੇ ਚਲਦੀ ਸੀ ਤੇ ਕਿੱਥੇ 6:00 ਵਜੇ ਕਿਹੜੀ ਬਸ ਤੋਂ ਉਤਰੇ ਸੀਗੇ ਕਿ ਆਰਟੀਸੀ ਬਸ ਤੋਂ ਉਤਰੇ ਸੀ ਕਿਸੇ ਬੰਦੇ ਨੇ ੱਤਕਾ ਮਾਰਿਆ ਬਸ ਦੇ ਟਾਇਰ ਥੱਲੇ ਮੇਰਾ ਪੈਰ ਲੱਟ ਆ ਗਿਆ ਤੇ ਜਿਹੜਾ ਉਹ ਬੰਦਾ ਸੀਗਾ ਉਹ ਵੈਸੇ ਸਵਾਰੀ ਸੀਗੇ ਕਿ ਕੋਈ ਬਸ ਦਾ ਬੰਦਾ ਸੀ ਸਵਾਰੀ ਸੀ ਸਵਾਰੀ ਨੇ ੱਤਕਾ ਮਾਰਿਆ ਹਾਂਜੀ ਤੇ ਫਿਰ ਉਸ ਤੋਂ ਬਾਅਦ ਬਸ ਥੱਲੇ ਆ ਗਿਆ ਹਾਂਜੀ ਨਾਲ ਤੇਰੇ ਕੌਣ ਸੀ ਮੇਰੇ ਦਾਦੀ ਦਾਦੀ ਠੀਕ ਹੈ ਹਾਂਜੀ ਤੁਹਾਡਾ ਗੌਰਪ੍ਰੀ ਸਿੰਘ ਗੌਰਪ੍ਰੀ ਸਿੰਘ ਜੀ ਇੱਕ ਬੱਸ ਥੱਲੇ ਬੱਚਾ ਆਉਣਾ ਆਇਆ ਸੀ ਜਿਹਨੂੰ ਤੁਸੀਂ ਫਿਰੋਂ ਛੱਡ ਕੇ ਆਏ ਹੋ ਕੀ ਸੀ ਉਹ ਸਾਰਾ ਮਾਮਲਾ ਕੀ ਹੋਇਆ ਤੁਹਾਨੂੰ ਕੁਝ ਪਤਾ ਹੈ ਉਹ ਨਾ ਮੈਂ ਜਦੋਂ ਉੱਥੇ ਖੜਾ ਸੀ ਆ ਕੇ ਤੇ ਉਹ ਬੱਸ ਤੋਂ ਥੱਲੇ ਡਿੱਗਿਆ ਪਿਆ ਸੀ ਬੱਚਾ ਉਹਦੀ ਲੱਤ ਜਮਾ ਪਸੀ ਪਈ ਸੀ ਉਹਨੂੰ ਬਾਏ ਦੇ ਨਾਲ ਦੋ ਹੋਰ ਸੰਗ ਸੀਗੇ ਉਹਨਾਂ ਦੋਨਾਂ ਨੇ ਤੇ ਆਹ ਤਿੰਨਾਂ ਨੇ ਚਾਕੇ ਉਹਨੂੰ ਸ਼ਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਦਾਖਲ ਕਰਾਇਆ ਤੇ ਬੱਚਾ ਵੈਸੇ ਕਿੰਨੀ ਕੁ ਉਮਰ ਲੱਗਦੀ ਸੀਗੀ ਉਹਦੀ ਉਮਰ ਉਹਦੀ 12-13 ਸਾਲ ਦੀ ਸੀ ਤੇ ਉਹਦੇ ਨਾਲ ਹੋਰ ਵੀ ਹੈਗਾ ਸੀ ਕੋਲ ਨਾਲ ਉਹਦੀ ਦਾਦੀ ਸੀਗੀ ਤੇ ਤੁਸੀਂ ਫਿਰ ਉਹ ਉਸਦੀ ਹਾਲਤ ਕਿਸ ਤਰ੍ਹਾਂ ਪਤਾ ਲੱਗਾ ਉਹਦੀ ਹਾਲਤ ਬਾਅਦ ਚੋਂ ਤਾਂ ਪਤਾ ਨਹੀਂ ਲੱਗਿਆ ਅਸੀਂ ਇੱਕ ਵਾਰੀ ਐਮਰਜੈਂਸੀ 'ਚ ਦਾਖਲ ਕਰਾਇਆ ਸੀਗੇ ਜੀ ਉਦੋਂ ਬਾਅਦ ਤੋਂ ਅਜੇ ਆ ਗਏ ਜੀ ਇਹ ਕਹ ਲੈ ਜਗਿੰਦਰ ਚੌਕ ਦੇ ਕੋਲ ਦਾ ਬੱਚਾ ਸੀ 11 ਸਾਲ ਦਾ ਸਹਿਜ ਪ੍ਰੀਤ ਸਿੰਘ ਉਹ ਕਿਤੇ ਜ਼ਰੂੜ ਵਿੱਚ ਦੀ ਵਸ ਤੋਂ ਉਤਰਨ ਲੱਗੇ ਜਦੋਂ ਉਹ ਤੇ ਉਹਦੀ ਦਾਦੀ ਤੇ ਉਹ ਬੱਚੇ ਦਾ ਜਿਹੜਾ ਗਿਆ ਸੀ ਲੱਤ ਜਿਹੜੀ ਉਹਦੀ ਬੱਸ ਦੇ ਪਿਛਲੇ ਟਾਇਰ ਥੱਲੇ ਆ ਗਈ ਸੀ ਤੇ ਜਿਹਦੇ ਕਰਕੇ ਫਿਰ ਉਸ ਬੱਚੇ ਨੂੰ ਇਸ ਤਰ੍ਹਾਂ ਚੁੱਕ ਕੇ ਮੋਢੀ ਸਹਿਤ ਆਵਾਸਥੇ ਸਿਵਲ ਹਸਪੀਟਲ ਲੈ ਗਏ ਸੀ ਉਸ ਤੋਂ ਬਾਅਦ ਅੱਗੇ ਉਹਨੂੰ ਜਿਹੜਾ ਆਪਣਾ ਰੈਫਰ ਕਰ ਦਿੱਤਾ ਗਿਆ ਤੇ ਸਾਡਾ ਆਯੂ ਜਿਹੜਾ ਬਿਆਨ ਲਿਖਣ ਵਾਸਤੇ ਗਿਆ ਬਾਅਦ ਬਿਆਨ ਲਿਖਣ ਜੋ ਵੀ ਕਾਰਵਾਈ ਹੋਗੇ ਉਹ ਕੀਤੀ ਜਾਊਗੀ ਤੇ ਕੁਝ ਪਤਾ ਲੱਗਾ ਸਰ ਬੱਸ ਕਿਹੜੀ ਪ੍ਰਾਈਵੇਟ ਜਾਂ ਸਰਕਾਰੀ ਨਹੀਂ ਸਰਕਾਰੀ ਵਾਸੀ ਰੋਡ ਦੇ ਵਾਸੀ ਸੀ ਤੇ ਅਗਲੀ ਕਾਰਵਾਈ ਕੀ ਕੀਤੀ ਜਾਵੇ ਉਹ ਬਿਆਨ ਦੇਖਣ ਤੋਂ ਬਾਅਦ ਹੀ ਹੋਊਗਾ ਹੁਣ ਲਿਖਣ ਗਿਆ ਹੈ ਬਿਆਨ